ਅੱਜ ਆਪਾਂ ਬਿਨਾਂ ਸਪਰੇਅ ਤੋਂ ਕੇਵਲ ਯੂਰੀਆ ਦੇ ਨਾਲ ਹੀ ਤੁਹਾਡੇ ਖੇਤਾਂ ਦੇ ਵਿੱਚ ਉੱਗਣ ਵਾਲਾ ਅੜੀਅਲ ਗੁੱਲੀ ਡੰਡਾ ਬਿਲਕੁਲ ਖਤਮ ਕਰ ਦੇਵਾਂਗੇ। ਕਈ ਕਿਸਾਨ ਭਰਾਵਾਂ ਦਾ ਕਹਿਣਾ ਅਸੀਂ ਦੋ ਦੋ ਚਾਰ ਚਾਰ ਸਪਰੇਹਾਂ ਇਕੱਲੇ ਆਹ ਗੁੱਲੀ ਡੰਡੇ ਨੂੰ ਮਾਰਨ ਲਈ ਕਰ ਦਿੰਦੇ ਹਾਂ, ਪ੍ਰਤੀ ਏਕੜ 3 ਤੋਂ 4000 ਰੁਪਇਆ ਖਰਚਾ ਵੀ ਕਰ ਦਿੰਦੇ ਹਾਂ, ਪਰੰਤੂ ਸਾਡਾ ਗੁੱਲੀ ਡੰਡਾ ਨਹੀਂ ਮਰਦਾ। ਪਰੰਤੂ ਅੱਜ ਆਪਾਂ ਤੁਹਾਨੂੰ ਸਿਆਲ ਦੇ ਵਿੱਚ ਢੋਲਕੀਆਂ ਨਹੀਂ ਚੁਕਾਉਂਦੇ, ਕੇਵਲ ਤੇ ਕੇਵਲ ਆਪਾਂ ਯੂਰੀਆ ਪਾਉਣੀ ਆ ਅਤੇ ਤੁਹਾਡਾ ਗੁੱਲੀ ਡੰਡਾ ਕਿੰਨਾ ਮਰਜ਼ੀ ਆ, ਸਿਰ ਦੇ ਵਾਲਾਂ ਵਾਂਗ ਉੱਗਿਆ ਗੁੱਲੀ ਡੰਡਾ ਇੱਕਦਮ ਖਤਮ ਹੋ ਜਾਵੇਗਾ। ਕਰਨਾ ਕੀ ਆ ਕਿ ਆਪਾਂ ਯੂਰੀਆ ਦੇ ਨਾਲ ਮਿਕਸ ਕਰਕੇ ਮੈਟਰੀਬਿਊਜਨ ਪਾਉਣੀ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਵਧਾਨੀਆਂ ਸੁਣ ਲਓ, ਕਿਉਂਕਿ ਮੈਟਰੀਬਿਊਜਨ ਯਾਨੀ ਕਿ sencor ਇੱਕ ਅਜਿਹੀ ਚੀਜ਼ ਹੈ, ਜੇਕਰ ਗਲਤ ਢੰਗ ਨਾਲ ਜਾਂ ਹੈਵੀ ਡੋਜ਼ ਤੁਸੀਂ ਆਪਣੀ ਕਣਕ ਦੇ ਵਿੱਚ ਪਾਤੀ ਤਾਂ ਗੁੱਲੀ ਡੰਡਾ ਤਾਂ ਮਾਰਨਾ ਹੀ ਮਾਰਨਾ ਇਹਨੇ, ਛੱਡਣੀ ਤੁਹਾਡੀ ਕਣਕ ਵੀ ਨਹੀਂ, ਕਣਕ ਵੀ ਇਹਨੇ ਬਿਲਕੁਲ ਖਤਮ ਕਰ ਦੇਣੀ ਆ, ਦੌਗੀਆਂ ਦੌਗੀਆਂ ਜਮੀ ਮਚਾ ਦੇਣੀ ਆ ਅਤੇ ਸਾਰੀ ਕਣਕ ਪੀਲੀ ਪਾ ਦੇਣੀ ਅਤੇ ਛੇਤੀ ਛੇਤੀ ਇਸ ਨੇ ਠੀਕ ਵੀ ਨਹੀਂ ਹੋਣਾ, ਘੱਟੋ ਘੱਟ 3 ਸਪਰੇਹਾਂ ਲੈ ਜਾਵੇਗੀ ਤਾਂ ਵੀ ਇਹ ਹੋ ਸਕਦਾ ਤੁਹਾਡਾ ਡੰਗਾ ਜਾਂ ਲੈ ਜਾਵੇ। ਤਾਂ ਕਰਕੇ ਦੋਸਤੋ, ਜੇਕਰ ਤੁਸੀਂ ਨਵੇਂ ਕਿਸਾਨ ਹੋ, ਵੈਸੇ ਤਾਂ ਦੋਸਤੋ ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਆਪਣੇ ਆਸੇ-ਪਾਸੇ ਆਪਣੇ ਕਿਸਾਨ ਦੇਖੇ ਹੋਣਗੇ ਕਿ ਅਸੀਂ 2 ਗੱਟੇ ਯੂਰੀਆ ਦੇ ਲੈ ਲੈਂਦੇ ਹਾਂ ਤੇ ਵਿੱਚ 400 ਗ੍ਰਾਮ ਪਾ ਲੈਂਦੇ ਹਾਂ ਮੈਟਰੀਬਿਊਜਨ। ਇੰਨੀ ਡੋਜ਼ ਤੁਸੀਂ ਲੈਣੀ, ਕਿਉਂਕਿ ਉਹ ਪੁਰਾਣੇ ਖਿਡਾਰੀ ਆ, ਉਹਨਾਂ ਨੂੰ ਪਤਾ ਕਿ ਸਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅਸੀਂ ਕਿਵੇਂ ਮਾਰਨਾ, ਕਿਉਂਕਿ ਸਭ ਤੋਂ ਸਸਤਾ ਅਤੇ ਸੌਖਾ ਤਰੀਕਾ ਮੈਟਰੀਬਿਊਜਨ ਹੀ ਆ ਯੂਰੀਆ ਦੇ ਵਿੱਚ ਮਿਕਸ ਕਰਕੇ ਪਾਉਣ ਦਾ, ਜਿਹੜਾ ਕਿ 100% ਤੁਹਾਡੇ ਗੁੱਲੀ ਡੰਡੇ ਨੂੰ ਬਿਲਕੁਲ ਖਤਮ ਕਰ ਦੇਵੇਗਾ। ਜਿਹੜਾ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਦੇ ਨਾਲ ਗੁੱਲੀ ਡੰਡਾ ਨਹੀਂ ਮਰਦਾ ਨਾ, ਇਹ ਬਿਲਕੁਲ ਸਸਤੀ ਜਿਹੀ ਚੀਜ਼ ਨਾਲ ਮਰ ਜਾਂਦਾ, ਇਹ ਬਹੁਤਾ ਜ਼ਿਆਦੇ ਮੱਥਾ ਨਹੀਂ ਮਾਰਨਾ ਪੈਂਦਾ। ਹੁਣ ਗੱਲ ਕਰਕੇ ਸਾਵਧਾਨੀ ਦੀ, ਜੇਕਰ ਤੁਸੀਂ ਪਹਿਲੀ ਵਾਰ sencor ਪਾ ਰਹੇ ਹੋ ਮੇਰੇ ਵਾਂਗ, ਤਾਂ ਪ੍ਰਤੀ ਏਕੜ 80 ਗ੍ਰਾਮ ਤੋਂ ਸ਼ੁਰੂ ਕਰਨਾ। ਤੁਸੀਂ 80 ਗ੍ਰਾਮ ਵੀ ਪਾ ਸਕਦੇ ਹੋ, 100 ਗ੍ਰਾਮ ਵੀ ਪਾ ਸਕਦੇ ਹੋ। ਮੈਂ ਆਪਦੀ ਗੱਲ ਕਰਾਂ ਤਾਂ ਮੈਂ ਵੀ ਪਹਿਲੀ ਵਾਰ ਆਪਣੇ ਖੇਤਾਂ ਦੇ ਵਿੱਚ ਮੈਟਰੀਬਿਊਜਨ ਪਾ ਰਿਹਾ, ਪ੍ਰਤੀ ਏਕੜ 120 ਗ੍ਰਾਮ ਡੋਜ਼ ਮੇਰੇ ਤੋਂ ਪੈ ਗਈ। ਜ਼ਿਆਦਾ ਤੋਂ ਜ਼ਿਆਦਾ ਤੁਸੀਂ 150 ਗ੍ਰਾਮ ਤੱਕ ਲੈ ਸਕਦੇ ਹੋ, ਇਸ ਤੋਂ ਵੱਧ ਨਹੀਂ ਪਾਉਣੀ, ਕਿਉਂਕਿ ਤੁਸੀਂ ਪਹਿਲੀ ਵਾਰ ਪਾ ਰਹੇ ਹੋ, ਕਿਤੇ ਨੁਕਸਾਨ ਨਾ ਕਰਵਾ ਲਿਓ। ਹਾਂ, ਜੇਕਰ ਤੁਸੀਂ ਲਗਾਤਾਰ 3-4 ਸਾਲ ਹੋ ਗਏ ਤੁਹਾਨੂੰ ਲਗਾਤਾਰ ਆਪਣੀ ਕਣਕ ਦੇ ਵਿੱਚ ਪਾ ਰਹੇ ਹੋ, ਤਾਂ ਤੁਸੀਂ 200 ਗ੍ਰਾਮ 250 ਗ੍ਰਾਮ ਵੀ ਲੈ ਸਕਦੇ ਹੋ, ਕਿਉਂਕਿ ਤੁਹਾਨੂੰ ਤਜਰਬਾ ਪੂਰਾ, ਤੁਸੀਂ ਆਪਣੀ ਕਣਕ ਦਾ ਨੁਕਸਾਨ ਨਹੀਂ ਹੋਣ ਦਿਓਗੇ। ਹਾਂ, ਗੁੱਲੀ ਡੰਡਾ ਬਿਲਕੁਲ ਖਤਮ ਕਰ ਦਿਓਗੇ। ਗੱਲ ਕਰੀਏ sencor ਦੀ, ਤਾਂ ਇਹ ਪਾਉਣੀ ਕਿਵੇਂ ਆ? ਤਾਂ ਦੋਸਤੋ ਕਈ ਕਿਸਾਨ ਭਰਾ ਕੀ ਕਰਦੇ ਆ ਕਿ ਜਦੋਂ ਆਪਾਂ ਪਹਿਲੀ ਯੂਰੀਆ ਪਾਉਣੀ ਆ ਨਾ, ਜਿਹੜੇ ਨਵੇਂ ਕਿਸਾਨ ਭਰਾ ਉਹਦੀ ਮੈਟਰੀਬਿਊਜਨ ਮਿਕਸ ਕਰਕੇ ਪਾ ਦਿੰਦੇ ਆ, ਤਾਂ ਅਜਿਹਾ ਕਰਨਾ ਤੁਹਾਡੀ ਕਣਕ ਪੱਕਾ ਖਤਮ ਹੋਵੇਗੀ, ਪੀਲੀ ਪੱਕਾ ਪਵੇਗੀ। ਹਾਂ ਦੋਸਤੋ, ਕਦੇ ਵੀ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਮੈਟਰੀਬਿਊਜਨ ਨਹੀਂ ਪਾਉਣੀ। ਆਪਾਂ ਕੀ ਕਰਨਾ, ਪਹਿਲਾ ਪਾਣੀ ਲਾਤਾ ਅਤੇ ਜਦੋਂ ਇਹ ਪਾਣੀ ਜੀਰ ਗਿਆ, ਹਾਂ ਦੋਸਤੋ ਧਿਆਨ ਦਿਓ, ਆਪਣੀ ਕਣਕ ਦੇ ਵਿੱਚ ਮਾੜਾ ਮੋਟਾ ਵੀ ਪਾਣੀ ਖੜਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੱਥੇ ਵੀ ਪਾਣੀ ਖੜਾ ਰਹਿ ਗਿਆ ਉੱਥੇ ਤੁਹਾਡੀ ਕਣਕ ਬਿਲਕੁਲ ਖਤਮ ਕਰ ਦੇਣੀ ਹੈ ਇਸ ਨੇ। ਇਸ ਕਰਕੇ ਜਦੋਂ ਆਪਾਂ ਪਾਣੀ ਲਾਤਾ ਅਤੇ ਉਸ ਤੋਂ ਬਾਅਦ ਜਦੋਂ ਜੀਰ ਗਿਆ, ਪਾਣੀ ਲਾਉਣ ਤੋਂ 2 ਦਿਨ 3 ਦਿਨ ਬਾਅਦ ਆਪਾਂ ਯੂਰੀਆ 'ਚ ਮਿਕਸ ਕਰਕੇ sencor ਦੀ ਵਰਤੋਂ ਕਰਨੀ ਆ। ਹਾਂ ਦੋਸਤੋ, ਯੂਰੀਆ ਤੁਸੀਂ ਆਪਣੇ ਤਜਰਬੇ ਮੁਤਾਬਕ ਜਿਵੇਂ ਤੁਸੀਂ ਆਈ ਵਾਰ ਪਾਉਣੀ ਉਸ ਤਰੀਕੇ ਨਾਲ ਪਾ ਸਕਦੇ ਹੋ ਵੀ ਦਾਣਾ ਦਾਣਾ ਸਾਰੇ ਖੇਤ ਦੇ ਵਿੱਚ ਖਿਲਰ ਜਾਵੇ। ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ sencor ਦੀ ਵਰਤੋਂ ਪ੍ਰਤੀ ਏਕੜ ਕਿੰਨੀ ਕਰਦੇ ਹੋ ਅਤੇ ਕਿੰਨਾ ਕੁ ਵਧੀਆ ਰਿਜ਼ਲਟ ਮਿਲਦਾ। ਧੰਨਵਾਦ ਦੋਸਤੋ।